ਤੁਸੀਂ ਨੈਣਾ ਦੇਵੀ ਨੂੰ ਇੱਥੋਂ ਗਏ ਸੀਗੇ ਦਰਸ਼ਨਾਂ ਵਾਸਤੇ, ਕੀ ਜਿਹੜਾ ਮਾੜਾ ਭਾਣਾ ਵਰਤ ਗਿਆ, ਪਿੰਡ ਦੇ ਵਿੱਚ ਸੋਗ ਪਿਆ?
ਬਹੁਤ ਮਾੜਾ ਹੋ ਗਿਆ ਬਾਈ, ਪਤਾ ਹੀ ਨਹੀਂ ਹੈਗਾ ਵੀ ਆਹ ਭਾਣਾ ਹੋ ਜੂਗਾ ਸਾਨੂੰ। ਅਸੀਂ ਹੱਸਦੇ ਖੇਡਦੇ ਗਏ ਆ ਜੀ, ਹੱਸਦੇ ਖੇਡਦੇ ਆਏ ਆ ਰਾੜਾ ਸਾਹਿਬ ਤੱਕ। ਸਾਨੂੰ ਆਉਂਦੇ ਹੋਏ ਜਮਾਂ ਨਹੀਂ ਪਤਾ ਵੀ ਸਾਡੇ ਨਾਲ ਵੀ ਆਹ ਵੀ ਭਾਣਾ ਵਰਤੂਗਾ।
ਫਿਰ ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਜਿਹੜੀ ਗੱਡੀ ਹਾਦਸਾਗ੍ਰਸਤ ਹੋ ਚੁੱਕੀ ਆ, ਨਹਿਰ ਦੇ ਵਿੱਚ ਗੱਡੀ ਉਤਰ ਚੁੱਕੀ ਹੈ? ਉਹ- ਉਸ ਟਾਈਮ ਜਿਹੜੇ ਹੈਗੇ ਨੇ ਕਿੱਦਾਂ ਦਾ ਮਾਹੌਲ ਬਣਿਆ ਸੀ?
ਉਸ ਟਾਈਮ ਬਹੁਤ ਬੁਰਾ ਹਾਲ ਸੀ ਜੀ ਸਾਡਾ ਵੀ। ਮੈਨੂੰ ਆਪ ਨੂੰ ਖੁਦ ਨਹੀਂ ਪਤਾ ਵੀ ਮੈਂ ਕਿੱਥੇ ਆ। ਮੈਂ ਜਮਾਂ ਥੱਲਿਓਂ ਜਾ ਕੇ ਮੁੜ ਕੇ ਆਇਆ ਜੀ ਵਾਪਸ।
ਕਿਤੇ ਨਾ ਕਿਤੇ ਮਨ 'ਚ ਅਫਸੋਸ ਨਹੀਂ ਹੈਗਾ ਵੀ ਮੈਂ ਨਾਲ ਹੁੰਦੇ ਹੋਏ ਆਪਣੀ ਭੈਣ ਨੂੰ ਨਹੀਂ ਬਚਾ ਸਕਿਆ?
ਮੈਂ ਬਹੁਤ ਅਫਸੋਸ ਕੀਤਾ ਵੀ ਕਿੱਥੇ ਵੀ ਮੇਰੇ ਕੋਲੇ ਖੜੀ ਰਹਿੰਦੀ, ਮੈਂ ਤੈਨੂੰ ਫੜ ਲੈਂਦਾ। ਵੀ ਸਾਰਾ ਦਿਨ ਮੇਰੇ ਕੋਲ ਰਹੀ ਆ, ਵੀ ਤੂੰ ਮੈਨੂੰ ਕੋਲੇ ਬੈਠੇ ਨੂੰ ਹੀ ਛੱਡ ਗਈ ਪਰੇ।
ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ on air, ਮੈਂ ਸਰਬਜੀਤ ਸਿੰਘ ਰਟੋਲਾ। ਅੱਜ ਅਸੀਂ ਪਹੁੰਚੇ ਹਾਂ ਪਿੰਡ ਮਾਨਕਵਾਲ ਦੇ ਵਿੱਚ, ਜਿੱਥੇ ਕਿ ਕੱਲ ਸ਼ਾਮ ਤੱਕ ਖੁਸ਼ੀਆਂ ਦਾ ਮਾਹੌਲ ਸੀ। ਕਿਸੇ ਦੇ ਯਾਦ ਚੇਤੇ ਵੀ ਹੈ ਨਹੀਂ ਸੀ ਇਸ ਪਿੰਡ ਦੇ ਵਿੱਚ ਗਮੀਆਂ ਦਾ ਮਾਹੌਲ ਜਿਹੜਾ ਹੈਗਾ ਮਿੰਟਾਂ ਸਕਿੰਟਾਂ ਦੇ ਵਿੱਚ ਆ ਜਾਵੇਗਾ। ਪਿੰਡ ਦੇ ਵਿੱਚੋਂ ਇੱਕ ਗੱਡੀ ਜਾਂਦੀ ਆ ਮਾਤਾ ਦੇ ਦਰਸ਼ਨਾਂ ਵਾਸਤੇ, ਸੰਗਤਾਂ ਇਕੱਤਰ ਹੋ ਕੇ ਟੈਂਪੂ ਦੇ ਵਿੱਚ ਜਾਂਦੀਆਂ ਨੇ, ਬਹੁਤ ਸੋਹਣੇ ਦਰਸ਼ਨ ਹੁੰਦੇ ਨੇ। ਪਰ ਵਾਪਸੀ ਤੇ ਰਾੜਾ ਸਾਹਿਬ ਗੁਰੂ ਘਰ ਆਉਂਦਾ, ਉੱਥੇ ਲੰਗਰ ਪਾਣੀ ਸੰਗਤਾਂ ਛਕਦੀਆਂ ਨੇ, ਵਾਪਸੀ ਘਰ ਨੂੰ ਚਾਲੇ ਪਾਉਂਦੇ ਨੇ, ਘਰੇ ਫੋਨ ਕਰ ਦਿੱਤੇ ਜਾਂਦੇ ਨੇ ਵੀ ਥੋੜ੍ਹੇ ਟਾਈਮ ਦੇ ਵਿੱਚ ਘਰੇ ਪਹੁੰਚਾਂਗੇ। ਪਰ ਪਰਮਾਤਮਾ ਨੂੰ ਕੁਛ ਹੋਰ ਹੀ ਮਨਜ਼ੂਰ ਸੀ। ਰਸਤੇ ਦੇ ਵਿੱਚ ਜਿਹੜਾ ਛੋਟਾ ਹਾਥੀ ਕਹਿ ਲਓ ਹਾਦਸਾਗ੍ਰਸਤ ਹੋ ਜਾਂਦਾ, ਨਹਿਰ ਆਉਂਦੀ ਹੈ ਰਾੜਾ ਸਾਹਿਬ ਵਾਲੀ, ਅਚਾਨਕ ਟੈਂਪੂ ਸੰਗਤਾਂ ਸਮੇਤ ਭਰਿਆ ਭਰਿਆ ਨਹਿਰ ਦੇ ਵਿੱਚ ਜਾ ਉਤਰਦਾ। ਕਾਰਨ ਪੁੱਛਾਂਗੇ ਪਰਿਵਾਰਕ ਮੈਂਬਰਾਂ ਨੂੰ ਕੀ ਆ, ਜਿੱਥੇ ਦਸ ਤੇ ਗਿਆਰਾਂ ਤੋਂ ਜਿਹੜੇ ਹੈਗੇ ਨੇ ਉਹ ਸ਼ਰਧਾਲੂ ਨਹਿਰ ਦੇ ਤੇਜ਼ ਵਹਾਅ ਵਿੱਚ ਰੁੜ ਜਾਂਦੇ ਨੇ। ਇਸ ਪਰਿਵਾਰ ਦੇ ਵਿੱਚ ਵੀ ਇੱਕ ਨੌਜਵਾਨ ਜਿਹੜਾ ਹੈਗਾ ਆਪਣੀ ਭੈਣ ਦੇ ਨਾਲ ਉਸ ਮਾਤਾ ਨੈਣਾ ਦੇਵੀ ਦਰਸ਼ਨਾਂ ਵਾਸਤੇ ਗਿਆ ਸੀ। ਮਾੜੀ ਕਿਸਮਤ ਜਿਹੜੇ ਨਹਿਰ ਦੇ ਵਿੱਚ ਰੁੜ ਜਾਂਦੇ ਨੇ, ਉਹ ਮੁੰ- ਮੁੰਡਾ ਜਿਹੜਾ ਹੈਗਾ ਸਾਡੇ ਸਾਹਮਣੇ ਬੈਠਾ ਇੱਕ ਸਰਦਾਰ ਬੰਦੇ ਦੀ ਸਹਾਇਤਾ ਲੈ ਕੇ ਬਾਹਰ ਨਿਕਲਦਾ, ਪਰ ਅਫਸੋਸ ਉਹਦੇ ਮਨ ਦੇ ਵਿੱਚ ਇੱਕ ਸਦਾ ਲਈ ਰਹਿ ਗਿਆ ਕਿ ਮੈਂ ਆਪਣੀ ਭੈਣ ਨੂੰ ਨਹੀਂ ਬਚਾ ਸਕਿਆ। ਗੱਲ ਕਰਾਂਗੇ ਉਸ ਨੌਜਵਾਨ ਦੇ ਨਾਲ, ਇਹ ਹਾਦਸੇ ਦਾ ਮੁੱਖ ਕਾਰਨ ਕੀ ਬਣਿਆ। ਬ੍ਰਦਰ, ਕੀ ਨਾਂ ਆਪਣਾ ਜੀ?
ਸਨੀ ਹੈ ਜੀ ਮੇਰਾ ਨਾਮ।
ਅਮ ਤੁਸੀਂ ਨੈਣਾ ਦੇਵੀ ਨੂੰ ਇੱਥੋਂ ਗਏ ਸੀਗੇ ਦਰਸ਼ਨਾਂ ਵਾਸਤੇ, ਕੀ ਜਿਹੜਾ ਮਾੜਾ ਭਾਣਾ ਵਰਤ ਗਿਆ, ਪਿੰਡ ਦੇ ਵਿੱਚ ਸੋਗ ਪਿਆ?
ਬਹੁਤ ਮਾੜਾ ਹੋ ਗਿਆ ਬਾਈ, ਪਤਾ ਹੀ ਨਹੀਂ ਹੈਗਾ ਵੀ ਆਹ ਭਾਣਾ ਹੋ ਜੂਗਾ ਸਾਨੂੰ। ਅਸੀਂ ਹੱਸਦੇ ਖੇਡਦੇ ਗਏ ਆ ਜੀ, ਹੱਸਦੇ ਖੇਡਦੇ ਆਏ ਆ ਰਾੜਾ ਸਾਹਿਬ ਤੱਕ। ਸਾਨੂੰ ਆਉਂਦੇ ਹੋਏ ਜਮਾਂ ਨਹੀਂ ਪਤਾ ਵੀ ਸਾਡੇ ਨਾਲ ਵੀ ਆਹ ਵੀ ਭਾਣਾ ਵਰਤੂਗਾ। ਅਸੀਂ ਰਾੜਾ ਸਾਹਿਬ, ਮੈਨੂੰ ਫੋਨ ਆ ਗਿਆ ਸੀ ਘਰੋਂ, ਕਹਿੰਦੇ ਵੀ ਕਿੱਥੇ ਆ ਗਿਆ ਪੁੱਤ? ਮੈਂ ਕਿਹਾ ਅਸੀਂ ਰਾੜਾ ਸਾਹਿਬ ਤੋਂ ਤੁਰਨ ਲੱਗਦੇ ਆ ਬਸ, ਵੀ ਤੁਹਾਡੇ ਕੋਲ ਦਸ ਪੰਦਰਾਂ ਮਿੰਟਾਂ ਤੱਕ ਹੀ ਆ ਜਾਂਗੇ ਬਸ।
ਜਿਹੜਾ ਟੈਂਪੂ ਦੇ ਵਿੱਚ ਸੰਗਤਾਂ ਇਕੱਠੀਆਂ ਹੋ ਕੇ ਗਈਆਂ ਹੈਗੀਆਂ ਨੈਣਾ ਦੇਵੀ ਨੂੰ, ਕਿੱਥੋਂ ਦਾ ਸੀ ਉਹ?
ਉਹ ਇੱਥੇ ਦਾ ਹੀ ਸੀ, ਪਿੰਡ ਦਾ ਹੀ ਸੀ ਜੀ ਟੈਂਪੂ।
ਕਿੰਨਿਆਂ ਕੁ ਜਿਹੜੀਆਂ ਉਹਦੇ ਵਿੱਚ ਸ਼ਰਧਾਲੂ ਜਿਹੜੇ ਹੈਗੇ ਸੀ ਦਰਸ਼ਨਾਂ ਵਾਸਤੇ ਗਏ ਨੇ?
ਕਾਫੀ ਸੀ ਜੀ।
ਗਿਣਤੀ ਦੇ ਵਿੱਚ ਕਿੰਨੇ ਕੁ ਕਹਿ ਸਕਦੇ ਆਪਾਂ?
ਗਿਣਤੀ ਵਿੱਚ ਪੱਚੀ ਤੀਹ ਕਹਿ ਸਕਦੇ ਆ ਜੀ।
ਫਿਰ ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਜਿਹੜੀ ਗੱਡੀ ਹਾਦਸਾਗ੍ਰਸਤ ਹੋ ਚੁੱਕੀ ਆ, ਨਹਿਰ ਦੇ ਵਿੱਚ ਗੱਡੀ ਉਤਰ ਚੁੱਕੀ ਆ, ਉਸ ਟਾਈਮ ਜਿਹੜੇ ਹੈਗੇ ਨੇ ਕਿੱਦਾਂ ਦਾ ਮਾਹੌਲ ਬਣਿਆ ਸੀ?
ਉਸ ਟਾਈਮ ਬਹੁਤ ਬੁਰਾ ਹਾਲ ਸੀ ਜੀ ਸਾਡਾ ਵੀ, ਮੈਨੂੰ ਆਪ ਨੂੰ ਖੁਦ ਨਹੀਂ ਪਤਾ ਵੀ ਮੈਂ ਕਿੱਥੇ ਹਾਂ। ਮੈਂ ਜਮਾਂ ਥੱਲਿਓਂ ਜਾ ਕੇ ਮੁੜ ਕੇ ਆਇਆ ਜੀ ਵਾਪਸ।
ਕਹਿਣ ਦਾ ਭਾਵ ਆ ਵੀ ਇੱਕ ਵਾਰੀ ਜਿਹੜਾ ਹੈਗਾ ਨਹਿਰ ਦੇ ਤਲ ਦੇ ਥੱਲੇ ਜਾ ਬੈਠੇ ਸੀ।
ਹਾਂਜੀ, ਇੱਕ ਵਾਰ ਮੈਂ ਥੱਲੇ ਹੱਥ ਪੈਰ ਲਾ ਕੇ ਆਇਆ ਜੀ ਤਲ।
ਫਿਰ ਬਾਹਰ ਜਿਹੜਾ ਤੁਸੀਂ ਬਾਹਰ ਕਿਵੇਂ ਆ ਨਹਿਰ ਦੇ ਵਿੱਚ?
ਬਾਹਰ ਦੇ ਵਿੱਚ ਮੇਰੇ ਨੱਕ ਰਾਹੀਂ ਪਾਣੀ ਪੈਣ ਲੱਗ ਗਿਆ ਸੀ, ਮੂੰਹ ਰਾਹੀਂ ਵੀ। ਫਿਰ ਮੈਂ ਇੱਕ ਹੱਥ ਨਾਲ ਨੱਕ ਬੰਦ ਕਰਕੇ, ਇੱਕ ਹੱਥ ਨਾਲ ਤੈਰ, ਲੱਤਾਂ ਬਾਹਾਂ ਮਾਰ ਕੇ ਫਿਰ ਉੱਪਰ ਆਏ ਜੀ।
ਜਿਹੜਾ ਨਹਿਰ ਚੋਂ ਬਾਹਰ ਕੱਢਿਆ ਗਿਆ, ਫਿਰ ਕਿਵੇਂ ਕੱਢਿਆ ਗਿਆ ਤੁਹਾਨੂੰ ਬਾਹਰ ਨਹਿਰ?
ਹਾਂਜੀ, ਉਹ ਉਹ ਮੈਨੂੰ ਦੇਖ ਕੇ ਜੀ, ਉਹਨਾਂ ਨੇ ਮੈਨੂੰ ਹੱਥ ਮਾਰਿਆ, ਮੈਂ ਉਹਨਾਂ ਨੂੰ ਦੇਖ ਕੇ ਮੈਂ ਉਹਨਾਂ ਦੀ ਭੱਜਣ ਕੋਲ ਆਉਣ ਦੀ ਕੋਸ਼ਿਸ਼ ਬਹੁਤ ਕੀਤੀ ਹੈ। ਹਾਂਜੀ, ਫਿਰ ਉਹਨਾਂ ਨੇ ਮੈਨੂੰ ਪਰਨਾ ਸੁੱਟ ਕੇ, ਮੈਂ ਉਹਨਾਂ ਦਾ ਪਰਨਾ ਫੜ ਕੇ ਫਿਰ ਫਿਰ ਬਾਹਰ ਨਿਕਲੇ ਜੀ।
ਇਸ ਹਾਦਸੇ ਦੇ ਵਿੱਚ ਜਿਹੜੀ ਹੈਗੀ ਆ ਤੁਹਾਡੀ ਭੈਣ ਜਿਹੜੀ ਹੈਗੀ ਆ ਉਹ ਵੀ ਨਾਲ ਮੌਜੂਦ ਸੀ?
ਹਾਂਜੀ, ਉਹ ਮ ਮੌਜੂਦ ਸੀ, ਮੇਰੇ ਨਾਲ ਹੀ ਸੀ। ਹਾਂਜੀ।
ਕੀ ਨਾਮ ਉਸ ਭੈਣ ਦਾ?
ਮਹਿੰਦਰ ਕੌਰ ਹੈ ਜੀ।
ਕਿੰਨੀ ਉਮਰ ਉਹਨਾਂ ਦੀ?
ਉਹਨਾਂ ਦੀ ਹੋਊਗੀ ਛੱਬੀ ਕੁ ਸਾਲਾਂ ਦੀ ਹੋਊਗੀ।
ਉਹ ਇਸ ਹਾਦਸੇ ਦੇ ਵਿੱਚ ਆਪਣੀ ਜਾਨ ਗਵਾ ਚੁੱਕੇ ਨੇ।
ਹਾਂਜੀ।
ਕਿਤੇ ਨਾ ਕਿਤੇ ਮਨ 'ਚ ਅਫਸੋਸ ਨਹੀਂ ਹੈਗਾ ਵੀ ਮੈਂ ਨਾਲ ਹੁੰਦੇ ਹੋਏ ਆਪਣੀ ਭੈਣ ਨੂੰ ਨਹੀਂ ਬਚਾ ਸਕਿਆ?
ਹਾਂਜੀ, ਮੈਂ ਬਹੁਤ ਅਫਸੋਸ ਕੀਤਾ ਵੀ ਕਿੱਥੇ ਵੀ ਮੇਰੇ ਕੋਲ ਹੀ ਖੜੀ ਰਹਿੰਦੀ, ਮੈਂ ਤੈਨੂੰ ਫੜ ਲੈਂਦਾ। ਵੀ ਸਾਰਾ ਦਿਨ ਮੇਰੇ ਕੋਲ ਰਹੀ ਆ, ਵੀ ਤੂੰ ਮੈਨੂੰ ਕੋਲੇ ਬੈਠੇ ਨੂੰ ਹੀ ਛੱਡ ਗਈ ਪਰੇ।
ਬਸ ਵੀਰੇ, ਕੋਈ ਨਾ ਵੀਰੇ।
ਕਿੰਨੀ ਉਮਰ ਸੀਗੀ ਭੈਣ ਦੀ? ਪੜ੍ਹਦੀ ਸੀ ਭੈਣ, ਕੀ ਕਰਦੀ ਸੀ?
ਨਹੀਂ ਜੀ, ਪੜ੍ਹ ਹਟੇ ਸੀ। ਹਾਂਜੀ, ਛੱਬੀ ਸਤਾਈ ਸਾਲਾਂ ਦੀ ਉਹਦੀ ਉਮਰ ਸੀ ਬਸ।
ਕੋਈ ਨਾ ਵੀਰੇ।
ਹਾਦਸੇ ਦਾ ਕਾਰਨ ਕੀ ਮੰਨਦੇ ਹੋ? ਨਹਿਰ ਦੇ ਨਾਲ ਰੇਲਿੰਗ ਨਹੀਂ ਲਾਈ ਗਈ ਸਰਕਾਰਾਂ ਵੱਲੋਂ, ਪ੍ਰਸ਼ਾਸਨ ਵੱਲੋਂ, ਮੁੱਖ ਕਾਰਨ ਹਾਦਸੇ ਦਾ ਇਹ ਆ, ਜਾਂ ਜਿਹੜਾ ਮੁੰਡਾ ਗੱਡੀ ਚਲਾ ਰਿਹਾ ਸੀ ਉਹਦੀ ਨਲਾਇਕੀ ਕਾਰਨ ਹੋਇਆ? ਕਿਵੇਂ ਹਾਦਸਾ ਵਾਪਰਿਆ ਹੈਗਾ?
ਹਾਂਜੀ, ਜਮਾਂ ਨਹੀਂ ਸਾਨੂੰ ਕੁਛ ਵੀ ਪਤਾ ਵੀ ਗੱਡੀ ਕਿਵੇਂ ਗਈ ਉੱਧਰ ਨੂੰ, ਕੀ ਹੋਇਆ ਵੀ ਪਤਾ ਨਹੀਂ, ਮੂਹਰੋਂ ਹੋਇਆ ਕੁਛ, ਪਤਾ ਨਹੀਂ ਕੀ ਕੁਛ ਵੀ ਹੋਇਆ, ਪਤਾ ਨਹੀਂ ਲੱਗਿਆ ਜਮਾਂ ਵੀ ਸਾਨੂੰ। ਅਸੀਂ ਤਾਂ ਪਿੱਛੇ ਬੈਠੇ ਸੀ, ਜਮਾਂ ਹੀ ਨੇਰ ਕੁੱਪ ਹੋ ਗਿਆ ਬਸ, ਸਾਨੂੰ ਜਮਾਂ ਨਹੀਂ ਪਤਾ ਲੱਗਿਆ ਜੀ, ਅੱਖਾਂ ਮੂਹਰੇ ਹਨੇਰਾ ਆ ਗਿਆ ਸਾਡੇ ਬਸ।
ਗੱਲ ਕਰਾਵਾਂਗੇ ਉਸ ਬੱਚੇ ਦੀ ਮਾਤਾ ਜੀ ਨਾਲ ਵੀ ਉਹਨਾਂ ਦਾ ਇਹ ਜਿਹੜਾ ਹੈਗਾ ਬੱਚੀ ਨਾਲ ਘਰੋਂ ਚਲੇ ਜਾਣ ਦੇ ਉੱਪਰ ਬਹੁਤ ਵੱਡਾ ਦੁੱਖ ਲੱਗਿਆ ਸੀ। ਅਫਸੋਸ ਦੇ ਵਿੱਚ ਨਾਲ ਖੜਿਆ ਪਰਿਵਾਰ ਦੇ ਨਾਲ। ਮਾਤਾ ਜੀ, ਕੀ ਨਾਮ ਆਪਣਾ ਜੀ?
ਹਾਏ, ਚਰਨਜੀਤ ਕੌਰ।
ਜਿਹੜੀ ਬੱਚੀ ਆਪਣੀ ਹਾਦਸੇ ਦੇ ਗ੍ਰਸਤ ਹੋਈ ਹੈਗੀ ਆ, ਕੀ ਕਹਿਣਾ ਚਾਹੋਗੇ? ਬਹੁਤ ਮਾੜੀ ਗੱਲ ਹੋਈ ਆ।
ਮਾੜੀ ਆ, ਸਾਡੇ ਬੰਦ ਤਾਂ ਮਾੜੀ ਆ ਵੀਰ, ਜਿੰਨਾ ਚਿਰ ਆਉਂਦੀ ਨੀ। ਅੱਜ ਤਾਂ ਕਹਿੰਦੇ ਕੁਝ ਲਵੇ ਲੱਗ ਜੇ, ਕੁਝ ਲਵੇ ਲੱਗ ਜੇ, ਕੋਈ ਪਤਾ ਨਹੀਂ ਲੱਗਦਾ ਜੇ। ਅੱਜ ਤੀਜਾ ਦਿਨ ਹੋ ਗਿਆ। ਹਾਏ,
ਬੱਚੀ ਦੀ ਜਿਹੜੀ ਹੈਗੀ ਆ ਡੈੱਡ ਬੋਡੀ ਹਲੇ ਪਰਿਵਾਰਕ ਮੈਂਬਰਾਂ ਦੇ ਸਾਹਮਣੇ ਵੀ ਨਹੀਂ ਕੀਤੀ ਗਈ।
ਹਾਏ, ਕੁਝ ਨਹੀਂ ਪਤਾ ਲੱਗਿਆ। ਚੰਗੇ ਭਲੇ ਗਏ ਨੇ, ਗੱਲਾਂ ਕੀਤੀਆਂ, ਕਹਿੰਦੇ ਮੰਮੀ ਅਸੀਂ ਰਾੜਾ ਸਾਹਿਬ ਆ ਕੇ ਮੱਥਾ ਟੇਕਤਾ। ਦਸ ਪੰਜ ਮਿੰਟਾਂ 'ਚ ਹੀ ਪਤਾ ਨਹੀਂ ਕੀ ਹੋ ਗਿਆ, ਪੰਜ ਮਿੰਟਾਂ 'ਚ ਹੀ ਪਤਾ ਨਹੀਂ ਕੀ ਹੋ ਗਿਆ। ਹਾਏ
ਫਿਰ ਜਿਹੜਾ ਇਸ ਇਸ ਹਾਦਸੇ ਦਾ ਫਿਰ ਘਰ ਕਿਵੇਂ ਪਤਾ ਲੱਗਦਾ ਤੁਹਾਨੂੰ, ਕਿੰਨੇ ਵਜੇ ਪਤਾ ਲੱਗਦਾ?
ਹਾਏ, ਸਾਢੇ ਕੁ ਅੱਠ ਹੋਏ ਹੋਏ ਸੀ ਵੀਰ ਜੀ। ਹਾਏ, ਉਹ ਤਾਂ ਜਿਹੜਾ ਕਿ ਡਰਾਈਵਰ ਸੀ, ਉਹਦੀ ਦਾਦੀ ਨੇ ਆ ਕੇ ਰੌਲਾ ਪਾਤਾ, ਸਾਡੇ ਬੰਨੀ ਨੇ, ਸਾਨੂੰ ਕਿੱਥੇ ਪਤਾ ਲੱਗਣਾ ਸੀ। ਅਸੀਂ ਤਾਂ ਕਿਹਾ ਵੀ ਮੁੰਡਿਆਂ ਨੇ ਕਹਿ ਤਾ, ਜਵਾਕਾਂ ਨੇ ਵੀ ਆ ਗਏ ਸੀ ਤਾਂ ਵੀ ਰਾੜਾ ਸਾਹਿਬ ਮੰਮੀ ਤੁਰ ਪਏ ਬਸ ਆ ਕੇ ਅੱਧੇ ਘੰਟੇ 'ਚ, ਸਾਨੂੰ ਕਿੱਥੇ ਪਤਾ ਲੱਗਣਾ ਸੀ। ਹਾਏ।
ਬਹੁਤ ਜਿਹੜੇ ਦੁੱਖ ਦੀ ਘੜੀ ਆ ਇਸ ਪਿੰਡ ਦੇ ਉੱਪਰ, ਜੇ ਕਹਿ ਲਓ ਰੱਬ ਨੇ ਬਹੁਤ ਵੱਡਾ ਦੁੱਖ ਪਾਇਆ ਪਰਿਵਾਰਾਂ ਦੇ ਵਿੱਚ, ਪੂਰੇ ਪਿੰਡ ਦੇ ਵਿੱਚ ਜਿਹੜੀ ਹੈਗੀ ਆ ਸੋਗ ਦੀ ਲਹਿਰ ਆ, ਮਾਹੌਲ ਸਹਿਮ ਵਾਲਾ ਬਣਿਆ ਹੋਇਆ। ਅਸੀਂ ਵੀ ਆਪਣੇ ਚੈਨਲ ਦੇ ਰਾਹੀਂ ਜਿਹੜਾ ਹੈਗਾ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਬੇਨਤੀ ਕਰਾਂਗੇ ਵੀ ਰੱਬ ਦੀ ਮਾਰ ਪਈ ਆ ਇਹ ਗਰੀਬ ਪਰਿਵਾਰਾਂ ਦੇ ਉੱਪਰ, ਕਿਤੇ ਨਾ ਕਿਤੇ ਇਸ ਦੇ ਵਿੱਚ ਸਰਕਾਰਾਂ ਵੀ ਜਿਹੜੀਆਂ ਹੈਗੀਆਂ ਨੇ ਦੁਖੀ ਨੇ, ਕਿਉਂਕਿ ਨਹਿਰਾਂ ਦੇ ਉੱਪਰ ਰੇਲਿੰਗ ਜਿਹੜੀ ਹੈਗੀ ਆ ਪ੍ਰੋਪਰ ਤੌਰ 'ਤੇ ਸਾਰੇ ਤੇ ਨਹੀਂ ਲਗਾਈ ਗਈ। ਪਰਿਵਾਰਕ ਮੈਂਬਰ ਦੇ ਦੱਸਣ ਅਨੁਸਾਰ ਜਿਨ੍ਹਾਂ ਨਾਲ ਇਹ ਹਾਦਸਾ ਵਾਪਰਿਆ, ਕਹਿੰਦੇ ਉੱਥੇ ਰੇਲਿੰਗ ਨਹੀਂ ਹੈਗੀ ਸੀ। ਪਹਿਲਾਂ ਵੀ ਉੱਥੇ ਇੱਕ ਦੋ ਹਾਦਸੇ ਹੋਏ ਨੇ, ਉਹ ਵੀ ਆਪਣੀਆਂ ਜਾਨਾਂ ਗਵਾ ਚੁੱਕੇ ਨੇ, ਪਰ ਫਿਰ ਵੀ ਪਤਾ ਨਹੀਂ ਕਿਉਂ ਪ੍ਰਸ਼ਾਸਨ ਸੁੱਤਾ ਪਿਆ, ਉਹਨਾਂ ਨਹਿਰਾਂ ਦੇ ਉੱਪਰ ਰੇਲਿੰਗ ਕਿਉਂ ਨਹੀਂ ਲਗਾਈ ਜਾਂਦੀ। ਆਪਣੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਾਂਗੇ ਕਿ ਇਹਨਾਂ ਪਰਿਵਾਰਾਂ ਨੂੰ ਅਸੀਂ ਜਿਹੜੇ ਜੀਅ ਚਲੇ ਗਏ ਨੇ ਵਿੱਚੋਂ ਉਹ ਤਾਂ ਨਾ ਸਰਕਾਰਾਂ ਮੋੜ ਸਕਦੀਆਂ ਨੇ, ਪਰ ਗਰੀਬ ਪਰਿਵਾਰ ਹੋਣ ਦੇ ਨਾਤੇ ਇਹਨਾਂ ਦੀ ਮਾਲੀ ਮਦਦ ਜਿਹੜੀ ਕੀਤੀ ਜਾਵੇ ਤਾਂ ਕਿ ਕੁਛ ਨਾ ਕੁਛ ਸਦਮੇ ਦੇ ਵਿੱਚੋਂ ਪਰਿਵਾਰ ਬਾਹਰ ਨਿਕਲ ਸਕਣ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ on air ਲਈ ਸਰਵਿਸ ਸਿੰਘ ਟੋਲਾ।